ਡੱਲੇਵਾਲ ਸਾਹਿਬ, ਅੱਜ ਭਾਰਤੀ ਕਿਸਾਨ ਯੂਨੀਅਨ ਜਿਹੜੇ ਪੰਜਾਬ ਕਿਸਾਨ ਯੂਨੀਅਨ ਨੂੰ ਛੱਡ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਸ਼ਮੂਲੀਅਤ ਕੀਤੀ ਹੈ ਤੁਹਾਡੀ ਜਥੇਬੰਦੀ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਤੇ ਇਸ ਜਥੇਬੰਦੀ ਦੇ ਵਿੱਚ ਆਉਣ ਲਈ ਜੀ ਆਇਆਂ ਵੀ ਕਹਿਣਾ।
ਚੁੱਪ ਬਾਈ ਤੁਸੀਂ।
ਮੁਬਾਰਕਬਾਦ ਮੈਂ ਇਸ ਲਈ ਦਿੰਦਾ ਕਿ ਇਹ ਕੋਈ ਵੱਡੀ ਗੱਲ ਨਹੀਂ ਹੁੰਦੀ, ਇਨਸਾਨ ਕਦੇ ਭੁੱਲ ਕੇ, ਜਿਹਨੂੰ ਬਹੁਤ ਸਾਰੇ ਲੋਕਾਂ ਨੂੰ ਭੁਲੇਖਾ ਹੈ ਵੀ ਸ਼ਾਇਦ ਸਾਰੀਆਂ ਕਿਸਾਨ ਜਥੇਬੰਦੀਆਂ ਦੀ ਆਈਡੀਓਲੋਜੀ ਇੱਕੋ ਹੋਏਗੀ, ਲੇਕਿਨ ਮੈਂ ਹੈਰਾਨ ਹੋਇਆ ਕਿ ਜਿਹੜੀਆਂ ਜਥੇਬੰਦੀਆਂ ਇਹਨਾਂ ਦੇ ਖਿਲਾਫ ਇਹਨਾਂ ਦੇ ਪੈਰ ਵੱਢਣ ਦੀਆਂ ਪਾਲਿਸੀਆਂ ਰਚਦੀਆਂ ਨੇ, ਮੇਰੇ ਨਾਲ ਬਹੁਤ ਵਾਰੀ ਮੀਟਿੰਗਾਂ 'ਚ ਚਰਚਾਵਾਂ ਹੁੰਦੀਆਂ ਨੇ, ਉਹਨਾਂ ਦੀਆਂ ਬਹਿਸਾਂ ਹੁੰਦੀਆਂ ਨੇ ਕਿ ਸਮੁੱਚੀ ਕਿਸਾਨੀ ਦੇ ਜਦੋਂ ਅਸੀਂ ਕਰਜ਼ੇ ਦੀ ਮਾਫੀ ਦੀ ਗੱਲ ਕਰਦੇ ਹਾਂ ਨਾ, ਉਦੋਂ ਆਹ ਜਿਹੜੀ ਜਮਾਤ ਮੇਰੇ ਨਾਲ ਅੱਜ ਆ ਕੇ ਖੜੀ ਹੈ, ਇਹ ਉਹਨਾਂ ਦੀ ਗਿਣਤੀ ਦੇ ਮੁਤਾਬਕ ਸਾਰੇ ਬਾਦਲਕੇ ਨੇ ਕਿ ਤੂੰ ਬਾਦਲਕਿਆਂ ਦਾ ਕਰਜ਼ਾ ਮਾਫ ਕਰਾਉਣਾ ਚਾਹੁੰਦਾ ਹੈ ਤੇ ਆ ਕੋਈ 20 ਕਿੱਲਿਆਂ ਵਾਲਾ, ਕੋਈ 10 ਕਿੱਲਿਆਂ ਵਾਲਾ, ਕੋਈ 15 ਕਿੱਲਿਆਂ ਵਾਲਾ, ਕੋਈ 18 ਕਿੱਲਿਆਂ ਵਾਲਾ ਖੜੇ ਨੇ, ਯਾਨੀ ਉਹਨਾਂ ਦੀ ਗਿਣਤੀ 'ਚ ਇਹ ਬਾਦਲਕੇ ਨੇ। ਲੇਕਿਨ ਇਹ ਵਿਚਾਰੇ ਭੋਲਿਆਂ ਨੂੰ ਪਤਾ ਹੀ ਨਹੀਂ ਕਿ ਅਸੀਂ ਰਲੇ ਕਿੱਥੇ ਫਿਰਦੇ ਹਾਂ। ਉਹਨਾਂ ਦੀ ਆਈਡੀਓਲੋਜੀ ਤੋਂ ਜਾਣੂ ਹੋਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਹਰ ਇੱਕ ਨੂੰ ਮੇਰੀ ਬੇਨਤੀ ਹੈ, ਜਿਹੜਾ ਜਿਹੜੀ ਵੀ ਜਥੇਬੰਦੀ 'ਚ ਫਿਰਦਾ ਹੈ, ਉਹ ਘੱਟੋ ਘੱਟ ਉਸ ਜਥੇਬੰਦੀ ਦੀ ਆਈਡੀਓਲੋਜੀ ਨੂੰ ਜ਼ਰੂਰ ਸਮਝੇ। ਸਾਡੇ 'ਚ ਆਉਣਾ ਤਾਂ ਸਾਡੀ ਵੀ ਆਈਡੀਓਲੋਜੀ ਨੂੰ ਸਮਝ ਕੇ ਆਵੇ, ਤਾਂ ਕਿ ਸਾਡੀ ਵਿਚਾਰਧਾਰਾ ਤੋਂ ਉਹਨੂੰ ਪਤਾ ਲੱਗੇ ਨਾ ਕਿ ਅਸੀਂ ਵਿਚਾਰਧਾਰਾ ਕਿਸ ਤੇ ਕੰਮ ਕਰਦੇ ਹਾਂ। ਸੋ ਇਸ ਕਰਕੇ ਜਿਹੜੀ ਮੇਰੇ ਨਾਲ ਇਹ ਵੀਰ ਵੱਡੀ ਗਿਣਤੀ 6, 7, 8 ਪਿੰਡਾਂ ਤੋਂ ਕਿਸਾਨਾਂ ਨੇ ਸਾਡੀ ਜਥੇਬੰਦੀ ਦਾ ਪੱਲਾ ਫੜਿਆ ਹੈ, ਇਹਦੇ ਸੰਵਿਧਾਨ ਨੂੰ ਠੀਕ ਮੰਨਿਆ, ਇਹਦੀ ਵਿਚਾਰਧਾਰਾ ਨੂੰ ਠੀਕ ਮੰਨਿਆ, ਮੈਂ ਇਹਦੇ ਲਈ ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਨਾਲ ਦੀ ਨਾਲ ਇਹਨਾਂ ਸਾਰਿਆਂ ਦਾ ਜਥੇਬੰਦੀ ਦੇ ਵਿੱਚ ਰਲਣ ਤੇ ਜੀ ਆਇਆਂ ਹੈ। ਇਹ ਵੀ ਨਾਲ ਵਾਅਦਾ ਕਰਦੇ ਹਾਂ ਕਿ ਤੁਹਾਡੀਆਂ ਆਸ਼ਾਵਾਂ ਦੇ ਉੱਤੇ ਯਤਨ ਕਰਾਂਗੇ ਪੂਰੇ ਉਤਰੀਏ, ਇਹ ਸਾਡੀ ਕੋਸ਼ਿਸ਼ ਰਹੇਗੀ। ਬਸ ਇੰਨੀ ਕੁ ਮੈਂ ਮਤਲਬ ਅੱਜ
ਡੂੰਘੀ ਜੀ ਗੱਲ ਕਰਕੇ ਤੁਸੀਂ ਜਿਹੜੀ ਸਮਝ ਤੋਂ ਥੋੜਾ ਜਿਵੇਂ ਕਹਿੰਦੇ ਆਮ ਲੋਕਾਂ ਨੇ ਨਹੀਂ ਸਮਝਣੀ, ਜਿਵੇਂ ਜਿਹੜੇ ਤਬਕੇ ਨਾਲ ਇਹ ਜੁੜੇ ਹੋਏ ਸੀ, ਜਿਹੜੇ ਕਿਸਾਨ ਜਥੇਬੰਦੀ ਨਾਲ, ਉਹ ਵੀ ਕਿਸਾਨਾਂ ਦੇ ਜਿਵੇਂ ਹੱਕਾਂ ਦੀ ਗੱਲ ਕਰਦੀ ਹੈ ਵੀ ਅਸੀਂ ਤੁਹਾਡੇ ਹੱਕਾਂ ਵਾਸਤੇ ਲੜਦੇ ਹਾਂ, ਤੇ ਤੁਸੀਂ ਥੋੜਾ ਜਿਹਾ ਟੇਢਾ ਜਿਹਾ ਕਰਕੇ ਅਸਲ ਗੱਲ ਕੀ ਹੈਗੀ?
ਨਹੀਂ, ਮੈਂ ਕਲੀਅਰ ਕਰ ਦਿੰਦਾ ਜਿਹੜੀ ਜਥੇਬੰਦੀ ਨਾਲ ਇਹ ਸੀ, ਸਰਦਾਰ ਰੁਲਦੂ ਸਿੰਘ ਹੋਰਾਂ ਨਾਲ ਸੀ ਇਹ। ਸਿੱਧੂਪੁਰ ਜਥੇਬੰਦੀ ਦੇ ਵਿੱਚੋਂ, ਇਸੇ ਜਥੇਬੰਦੀ ਚੋਂ ਰੁਲਦੂ ਸਿੰਘ ਹੋਰੀਂ ਨਿਕਲੇ ਨੇ। ਇਹਦੇ ਸੀਨੀਅਰ ਮੀਤ ਪ੍ਰਧਾਨ ਹੋਇਆ ਕਰਦੇ ਸੀ ਕਿਸੇ ਟਾਈਮ ਤੇ। ਉਦੋਂ ਸਾਡਾ ਵਖਰੇਵਾਂ ਇਹ ਆਇਆ ਸੀ, ਇਹਨਾਂ ਨੇ ਏਜੰਡਾ ਲੈ ਕੇ ਆਂਦਾ ਸੀ ਕਿ ਜਿਹੜੇ ਕਿਸਾਨਾਂ ਦੀ ਜ਼ਮੀਨ ਠੇਕੇ ਤੇ ਲੱਗਦੀ ਆ, ਉਸ ਜ਼ਮੀਨ ਦੀ ਗਰਦੌਰੀ ਉਸ ਬੰਦੇ ਦੇ ਨਾਂ ਹੋ ਜੇ ਜਿਹੜਾ ਬੰਦਾ ਠੇਕੇ ਤੇ ਲੈ ਕੇ ਵਾਹ ਰਿਹਾ ਹੈ। ਤੋਂ ਮੈਂ ਉਦੋਂ ਵੀ ਮੇਰੀ ਅੜੀ ਇਸ ਗੱਲ ਦੇ ਉੱਤੇ ਟਾਈ ਰੁਲਦੂ ਸਿੰਘ ਨਾਲ, ਮੈਂ ਬਹੁਤ ਛੋਟੇ ਲੈਵਲ ਤੇ ਕੰਮ ਕਰਦਾ ਸੀ ਉਦੋਂ, ਪਈ ਸੀ ਕਿ ਰੁਲਦੂ ਸਿੰਘ ਮੈਂ ਜ਼ਿਲ੍ਹੇ ਦਾ ਪ੍ਰਧਾਨ ਹੈ, 20 ਕਿੱਲੇ ਜ਼ਮੀਨ ਆ, ਮੈਂ ਸਾਰੀ ਠੇਕੇ ਤੇ ਦਿੰਦਾ ਤੇ ਮੈਂ ਜਥੇਬੰਦੀ ਨੂੰ ਦਿਨ ਰਾਤ ਜਥੇਬੰਦੀ ਦੇ ਲੇਖੇ ਲਾ ਰਿਹਾ ਹਾਂ। ਫਿਰ ਜਿਹੜਾ
ਡੂੰਘੀ ਜੀ ਗੱਲ ਕਰਕੇ ਤੁਸੀਂ ਜਿਹੜੀ ਸਮਝ ਤੋਂ ਥੋੜਾ ਜਿਵੇਂ ਕਹਿੰਦੇ ਆਮ ਲੋਕਾਂ ਨੇ ਨਹੀਂ ਸਮਝਣੀ, ਜਿਵੇਂ ਜਿਹੜੇ ਤਬਕੇ ਨਾਲ ਇਹ ਜੁੜੇ ਹੋਏ ਸੀ, ਜਿਹੜੇ ਕਿਸਾਨ ਜਥੇਬੰਦੀ ਨਾਲ, ਉਹ ਵੀ ਕਿਸਾਨਾਂ ਦੇ ਜਿਵੇਂ ਹੱਕਾਂ ਦੀ ਗੱਲ ਕਰਦੀ ਹੈ ਵੀ ਅਸੀਂ ਤੁਹਾਡੇ ਹੱਕਾਂ ਵਾਸਤੇ ਲੜਦੇ ਹਾਂ, ਤੇ ਤੁਸੀਂ ਥੋੜਾ ਜਿਹਾ ਟੇਢਾ ਜਿਹਾ ਕਰਕੇ ਅਸਲ ਗੱਲ ਕੀ ਹੈਗੀ?
ਨਹੀਂ, ਮੈਂ ਕਲੀਅਰ ਕਰ ਦਿੰਦਾ। ਜਿਹੜੀ ਜਥੇਬੰਦੀ ਨਾਲ ਇਹ ਸੀ, ਸਰਦਾਰ ਰੁਲਦੂ ਸਿੰਘ ਹੋਰਾਂ ਨਾਲ ਸੀ ਇਹ। ਸਿੱਧੂਪੁਰ ਜਥੇਬੰਦੀ ਦੇ ਵਿੱਚੋਂ, ਇਸੇ ਜਥੇਬੰਦੀ ਚੋਂ ਰੁਲਦੂ ਸਿੰਘ ਹੋਰੀਂ ਨਿਕਲੇ ਨੇ। ਇਹਦੇ ਸੀਨੀਅਰ ਮੀਤ ਪ੍ਰਧਾਨ ਹੋਇਆ ਕਰਦੇ ਸੀ ਕਿਸੇ ਟਾਈਮ ਤੇ। ਉਦੋਂ ਸਾਡਾ ਵਖਰੇਵਾਂ ਇਹ ਆਇਆ ਸੀ, ਇਹਨਾਂ ਨੇ ਏਜੰਡਾ ਲੈ ਕੇ ਆਂਦਾ ਸੀ ਕਿ ਜਿਹੜੇ ਕਿਸਾਨਾਂ ਦੀ ਜ਼ਮੀਨ ਠੇਕੇ ਤੇ ਲੱਗਦੀ ਆ, ਉਸ ਜ਼ਮੀਨ ਦੀ ਗਰਦੌਰੀ ਉਸ ਬੰਦੇ ਦੇ ਨਾਂ ਹੋ ਜੇ ਜਿਹੜਾ ਬੰਦਾ ਠੇਕੇ ਤੇ ਲੈ ਕੇ ਵਾਹ ਰਿਹਾ ਹੈ। ਤੋਂ ਮੈਂ ਉਦੋਂ ਵੀ ਮੇਰੀ ਅੜੀ ਇਸ ਗੱਲ ਦੇ ਉੱਤੇ ਟਾਈ ਰੁਲਦੂ ਸਿੰਘ ਨਾਲ, ਮੈਂ ਬਹੁਤ ਛੋਟੇ ਲੈਵਲ ਤੇ ਕੰਮ ਕਰਦਾ ਸੀ ਉਦੋਂ, ਪਈ ਸੀ ਕਿ ਰੁਲਦੂ ਸਿੰਘ ਮੈਂ ਜ਼ਿਲ੍ਹੇ ਦਾ ਪ੍ਰਧਾਨ ਹੈ, 20 ਕਿੱਲੇ ਜ਼ਮੀਨ ਆ, ਮੈਂ ਸਾਰੀ ਠੇਕੇ ਤੇ ਦਿੰਦਾ ਤੇ ਮੈਂ ਜਥੇਬੰਦੀ ਨੂੰ ਦਿਨ ਰਾਤ ਜਥੇਬੰਦੀ ਦੇ ਲੇਖੇ ਲਾ ਰਿਹਾ ਹਾਂ। ਫਿਰ ਜਿਹੜਾ ਬੰਦਾ ਮੇਰੀ ਜ਼ਮੀਨ ਠੇਕੇ ਤੇ ਲੈ ਰਿਹਾ ਹੈ, ਉਹਦੇ ਨਾਂ ਜੇ ਗਰਦੌਰੀ ਹੋ ਜੇ, ਤੁਹਾਡੀ ਆਈਡੀਓਲੋਜੀ ਦੇ ਮੁਤਾਬਕ ਮੇਰਾ ਜਥੇਬੰਦੀ ਦੀ ਵਿੱਚ ਸੇਵਾ ਕਰਨ ਦਾ ਮੈਨੂੰ ਇਹ ਫਲ ਮਿਲਿਆ ਕਿ ਮੈਂ ਸੇਵਾ ਵੀ ਕੀਤੀ ਤੇ ਮੈਂ ਆਪਣੀ ਜ਼ਮੀਨ ਵੀ ਗਵਾ ਲਈ। ਇਹਦਾ ਮਤਲਬ ਇਹ ਨਿਕਲਦਾ ਹੈ। ਤੋ ਇਹ ਆਈਡੀਓਲੋਜੀਆਂ ਸੀ ਉਹਨਾਂ ਦੀਆਂ। ਇਦੋਂ ਵੀ ਕਹਾ ਮੈਂ ਤਾਂ ਇਹ ਕਹੂੰਗਾ ਕਿ ਇੱਕ ਦਿਨ ਸਾਡੀ ਚੰਨੀ ਨਾਲ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਜਦੋਂ ਮੇਰੇ ਚੰਨੀ ਨਾਲ, ਕਿਉਂਕਿ ਇਹ CONGRESS ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਸਮੁੱਚੀ ਕਿਸਾਨੀ ਦਾ, ਚਾਹੇ ਉਹ ਬੈਂਕਾਂ ਦਾ ਕਰਜ਼ਾ ਹੈ, ਚਾਹੇ ਸੁਸਾਇਟੀਆਂ ਦਾ, ਚਾਹੇ ਆੜ੍ਹਤੀਆਂ ਦਾ, ਉਹ ਅਸੀਂ ਦੇਵਾਂਗੇ। ਇੱਕ ਥਾਪੜ ਕੇ ਕਿਹਾ ਸੀ, ਗੁਟਕਾ ਹੱਥ 'ਚ ਲੈ ਕੇ ਕਿਹਾ ਸੀ, ਅਸੀਂ ਕਿਹਾ ਵੀ ਤੁਸੀਂ ਆਪਦੇ ਵਾਅਦੇ ਤੇ ਪੂਰੇ ਉਤਰੋ। ਤਾਂ ਉਸ ਵੇਲੇ ਦੇਖੋ, ਮੇਰੀ ਲੜਾਈ ਸਰਕਾਰ ਨਾਲ, ਮੈਂ ਬੈਸੀ ਸਰਕਾਰ ਨਾਲ ਜਾਂਦਾ ਹੈ, ਤੇ ਰੁਲਦੂ ਸਿੰਘ ਨੂੰ ਤਾਂ ਕੋਈ ਤਕਲੀਫ ਹੀ ਨਹੀਂ ਸੀ। ਉਹ ਬਰਾਬਰ ਤੋਂ ਉੱਠ ਕੇ ਖੜੇ ਹੋ ਕੇ ਮੈਨੂੰ ਇਹ ਕਹਿੰਦੇ ਨੇ ਕਿ ਤੂੰ ਬਾਦਲਾਂ ਦਾ ਕਰਜ਼ਾ ਮਾਫ ਕਰਾਉਣਾ ਚਾਹੁੰਦਾ ਹੈ। ਯਾਰ ਮੈਂ ਕਹਿੰਦਾ ਮੈਂ 15 ਕਿੱਲੇ ਵਾਲੇ ਦਾ ਵੀ ਮਾਫ ਕਰਾਉਣਾ ਚਾਹੁੰਦਾ ਹੈ, ਮੈਂ 20, 25, 30, 40 ਕਿੱਲੇ ਵਾਲਿਆਂ ਦਾ ਵੀ ਕਰਜ਼ਾ ਮਾਫ ਕਰਾਉਣਾ ਚਾਹੁੰਦਾ ਹੈ। ਇਹ ਸਾਰੇ ਕਿਸਾਨ ਨੇ। ਸਾਡੀ ਸਮਝ ਇਹ ਕਹਿੰਦੀ ਹੈ ਕਿ ਜਦੋਂ ਸਾਰੇ ਹੀ ਮੰਨਦੇ ਹੋ ਕਿ ਕਿਸਾਨੀ ਸਿਰ ਕਰਜ਼ੇ ਦਾ ਕਾਰਨ ਉਹਨੂੰ ਫਸਲ ਦਾ ਭਾਅ ਨਾ ਦੇਣਾ ਹੈ, ਤਾਂ ਜਿਹਨੇ ਵੱਧ ਫਸਲ ਵੇਚੀ ਉਹਨੂੰ ਵੱਧ ਰੇਟ ਘੱਟ ਮਿਲਿਆ, ਵੱਧ ਘਾਟਾ ਪਿਆ।
ਤੇ ਜਿਹਨੂੰ ਵੱਧ ਘਾਟਾ ਪਿਆ ਉਹਨੂੰ ਫਿਰ ਆਪਾਂ ਮਾਰ ਦਈਏ, ਉਹਨੂੰ ਵੀ ਤਾਂ ਬਚਾਉਣਾ ਹੈ ਨਾ। ਸੋ ਸਾਡੀ ਆਈਡੀਓਲੋਜੀ ਤੇ ਉਹਨਾਂ ਦੀ ਆਈਡੀਓਲੋਜੀ 'ਚ ਇਹ ਫਰਕ ਸੀਗਾ ਔਰ ਇਹ ਸਾਡੀ ਉੱਥੇ ਤੂੰ ਤੂੰ ਮੈਂ ਮੈਂ ਵੀ ਹੋ ਗਈ ਸੀ ਮਾੜੀ ਮੋਟੀ। ਚਲੋ ਇਹ ਹੁੰਦੀ ਰਹਿੰਦੀ ਹੈ, ਪਰ ਨਹੀਂ ਆ ਸਾਡੇ ਜਿਹੜੇ ਵੀਰ ਆ ਵਿਚਾਰੇ, ਇਹਨਾਂ ਨੂੰ ਨਹੀਂ ਪਤਾ ਸੀ ਇਹਨਾਂ ਗੱਲਾਂ ਦਾ, ਅੱਜ ਪਤਾ ਲੱਗਿਆ। ਮੈਂ ਤਾਂ
ਕੀ ਨਾਮ ਹੈ ਜੀ?
ਸੁਖਦੇਵ ਸਿੰਘ ਹੈ ਜੀ ਮੇਰਾ ਨਾਮ, ਪਿੰਡ ਲੇਹਲ ਕਲਾਂ।
ਹਾਂਜੀ, ਕਿਹੜੀ ਜਥੇਬੰਦੀ 'ਚ ਕੰਮ ਕਰਦੇ ਸੀ ਪਹਿਲਾਂ?
ਅਸੀਂ ਪੰਜਾਬ ਕਿਸਾਨ ਯੂਨੀਅਨ ਰੁਲਦੂ ਮਾਨਸਾ 'ਚ ਕੰਮ ਕਰਦੇ ਸੀ, ਮੈਂ ਜ਼ਿਲ੍ਹਾ ਪ੍ਰਧਾਨ ਸੀ।
ਅੱਛਾ ਜੀ।
ਤੇ ਬਾਕੀ ਇਹ ਸਾਰੇ ਪਿੰਡਾਂ ਦੇ ਪ੍ਰਧਾਨ, ਜ਼ਿਲ੍ਹੇ ਦੀ ਟੀਮ ਸਾਰੀ ਇੱਥੇ ਆਈ ਹੋਈ ਆ ਸਾਡੀ।
ਅੱਛਾ, ਤੇ ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ 'ਚ ਸ਼ਾਮਲ ਹੋਏ ਹੋ। ਪਹਿਲੀ ਗੱਲ ਤਾਂ ਇਹ ਹੈ ਵੀ ਤੁਸੀਂ ਜ਼ਿਲ੍ਹਾ ਪ੍ਰਧਾਨ ਸੀ, ਹੋਰ ਵੀ ਕੋਈ ਆਗੂ ਤੁਹਾਡੇ ਨਾਲ ਸ਼ਾਮਲ ਹੋਇਆ ਜਾਂ ਵਰਕਰ ਹੀ ਹੈ ਤੁਹਾਡੇ ਜਿਹੜੇ ਪਿੰਡਾਂ ਦੇ ਵਿੱਚ? ਥੋੜ੍ਹੀ ਜਿਹੀ ਇਹਦੀ ਜਾਣਕਾਰੀ ਦਿਓ।
ਨਹੀਂ, ਸਾਡੇ ਨਾਲ ਜਿਹੜੀ ਸਾਡੀ 13 ਮੈਂਬਰੀ ਕਮੇਟੀ ਸੀ ਜ਼ਿਲ੍ਹੇ ਦੀ, ਉਹ ਸਾਰੀ ਮਤਲਬ ਇੱਕ ਮੈਂਬਰ ਉਹਨਾਂ ਚੋਂ ਬਾਹਰ ਗਏ ਆ ਦੋ, ਤੇ ਅਸੀਂ 11 ਮੈਂਬਰ ਪ੍ਰਧਾਨ ਸਮੇਤ ਜ਼ਿਲ੍ਹੇ ਦੇ ਸਾਰੇ ਇਹਦੇ ਵਿੱਚ ਆ ਗਏ ਹਾਂ।
ਹਾਂਜੀ, ਹੂੰ
ਤੇ ਬਾਕੀ ਸਾਰੇ ਸਾਡੇ 7 ਪਿੰਡਾਂ ਦੇ ਜਿੰਨੇ ਵੀ ਕਮੇਟੀ ਅਸੀਂ, ਕਿਸੇ ਪਿੰਡ 'ਚ 20 ਮੈਂਬਰੀ ਸੀ, ਕਿਸੇ 'ਚ 10 ਸੀ, ਕਿਸੇ 'ਚ 15 ਸੀ, ਉਹ ਸਾਰੇ ਪਿੰਡਾਂ ਦੀ ਅੱਜ ਅਸੀਂ ਇਹਦੇ ਵਿੱਚ ਸ਼ਾਮਲ ਹੋ ਗਏ ਹਾਂ।
ਹੂੰ ਹੂੰ ਕੋਈ ਬਲਾਕ ਕਮੇਟੀਆਂ ਕੋਈ ਜ਼ਿਲ੍ਹੇ?
ਹਾਂ, ਬਲਾਕ ਕਮੇਟੀਆਂ ਦੇ ਜਿਹੜੇ ਪ੍ਰਧਾਨ ਸੀ ਨਾਲ ਉਹ ਵੀ ਸਾਰੇ ਸ਼ਾਮਲ ਨੇ। ਜਿਵੇਂ ਕਿ ਹੁਣ 3 ਬਲਾਕਾਂ ਦੇ ਸੀ ਮਤਲਬ ਬੰਦੇ ਸੀ ਸਾਰੇ, ਦਿੜਬਾ, ਲਹਿਰਾ, ਅਣਦਾਣਾ, ਉਹ ਤਿੰਨੇ ਬਲਾਕਾਂ ਦੇ ਜਿਹੜੇ ਆਗੂ ਸੀ ਉਹ ਸਾਰੇ ਸਾਡੇ ਨਾਲ ਸ਼ਾਮਲ ਹੋਏ ਨੇ ਇਹਦੇ ਵਿੱਚ।
ਹੂੰ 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 ਤੇ ਕੀ ਵਜ੍ਹਾ ਰਹੀ ਜਿਹੜਾ ਲੰਮਾ ਸਮਾਂ ਤੁਸੀਂ ਪਿੱਛੇ ਦੱਸ ਰਹੇ ਸੀ, ਕਿੰਨੇ ਸਾਲ ਕੰਮ ਕੀਤਾ ਤੁਸੀਂ ਇਸ ਜਥੇਬੰਦੀ?
ਅਸੀਂ 2012 ਤੋਂ ਇਸ ਜਥੇਬੰਦੀ ਦੇ ਵਿੱਚ ਆ ਗਏ ਸੀ।
ਹੂੰ
ਅਸੀਂ ਵੱਖਰੇ ਵੱਖਰੇ ਅਹੁਦਿਆਂ ਤੇ ਵੀ ਮੈਂ ਰਿਹਾ ਬਲਾਕ ਪ੍ਰਧਾਨ, ਜ਼ਿਲ੍ਹਾ ਜਨਰਲ ਸਕੱਤਰ, ਜ਼ਿਲ੍ਹਾ ਪ੍ਰਧਾਨ, ਤੇ ਦੂਜੇ ਵੀ ਸਾਰੇ ਆਪੋ ਆਪਣੇ ਅਹੁਦਿਆਂ ਤੇ ਬਦਲਦੇ ਰਹੇ ਤੇ 12 ਤੋਂ ਅਸੀਂ ਕੰਮ ਕਰਦੇ ਰਹੇ ਹਾਂ, ਜਿੰਨੀ ਸਾਰੀ ਟੀਮ ਹੈ ਸਾਡੀ।
ਕੀ ਵਜ੍ਹਾ ਰਹੀ ਜਥੇਬੰਦੀ ਛੱਡਣੀ ਪਈ ਹੈ ਜਿਹੜੀ ਇੰਨੇ ਸਾਲਾਂ ਬਾਅਦ?
ਵਜ੍ਹਾ ਸਾਡੀ ਇਹ ਰਹੀ ਵੀ ਥੋੜ੍ਹਾ ਜਿਹਾ ਜਿਹੜਾ ਸਾਡਾ ਪ੍ਰਧਾਨ ਸੀ, ਸੂਬਾ ਪ੍ਰਧਾਨ, ਉਹ ਥੋੜ੍ਹਾ ਜਿਹਾ ਜਿੰਨੀ ਕੋਈ ਅਸੀਂ ਗੱਲ ਉਹਨੂੰ ਦੱਸਦੇ ਸੀ ਜਾਂ ਕਿਤੇ ਸਾਨੂੰ ਥੋੜ੍ਹਾ ਜਿਹਾ ਫਰਕ ਲੱਗਦਾ ਸੀ, ਉਹਦੇ ਵਿੱਚ ਸਾਡੀ ਤਸੱਲੀ ਨਹੀਂ ਕਰਾ ਸਕਿਆ ਉਹ।
ਹੂੰ ਹੂੰ ਹੂੰ
ਇੱਕ ਸਾਡਾ ਥੋੜ੍ਹਾ ਜਿਹਾ ਸਾਡੇ ਬਲਾਕਾਂ 'ਚ ਕਹਿ ਲਓ, ਲਹਿਰੇ ਬਲਾਕ 'ਚ ਥੋੜ੍ਹਾ ਜਿਹਾ ਡਿਸਪੋਜ਼ ਸੀ, ਉਹ ਤੇ ਬਾਰੇ ਵੀ ਅਸੀਂ ਨੇ ਉਹਨੂੰ ਕਈ ਮੀਟਿੰਗਾਂ 'ਚ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦਾ ਮੇਰੇ ਖਿਆਲ ਮਕਸਦ ਇਹ ਸੀ ਵੀ ਇਹਨਾਂ ਨੂੰ ਆਪਾਂ ਐਂ ਚਲਾਈ ਚੱਲੋ, ਇਹਨਾਂ ਦਾ ਕੰਪੀਟੀਸ਼ਨ ਬਣਾ ਕੇ ਵੀ ਉਹ ਸਾਨੂੰ ਲੱਗਿਆ ਲਾਸਟ ਦੇ ਵਿੱਚ ਵੀ ਸਾਨੂੰ ਉਹ ਵਰਤ ਰਿਹਾ।
ਹੂੰ
ਉਸ ਗੱਲ ਤੋਂ ਜਦੋਂ ਉਹਨਾਂ ਨੇ ਨਾ ਸਾਡੀ ਕੋਈ ਗੱਲ ਸੁਣੀ, ਸੁਣਵਾਈ ਕਰਵਾਈ, ਫਿਰ ਅਸੀਂ ਸਾਰਿਆਂ ਨੇ ਇਸ ਗੱਲ ਤੋਂ ਨਫ਼ਰਤ ਕਰਕੇ ਇਕੱਠੇ ਹੋ ਕੇ ਮੀਟਿੰਗ ਕੀਤੀ ਵੀ ਆਪਾਂ ਨੂੰ ਜੇ ਐਂ ਕਰਦਾ ਰਿਹਾ, ਕਰਦੇ ਰਹੇ, ਐਂ ਚੱਲਦੇ ਰਹੇ, ਆਪਣਾ ਇੱਥੇ ਰਹਿਣ ਦਾ ਕੋਈ ਫਾਇਦਾ ਨਹੀਂ, ਆਪਣੇ ਕੋਲ ਕੋਈ ਪਾਵਰ ਨਹੀਂ।
ਹੂੰ ਹੂੰ
ਪਾਵਰ ਆਪਾਂ ਨੂੰ ਦੇਤੀ, ਆਪਣੀ ਪਾਵਰ ਨੂੰ ਵਰਤਣ ਦਾ ਆਪਣੇ ਕੋਲੇ ਇਹਨਾਂ ਨੇ ਛੱਡਿਆ ਨਹੀਂ ਕੋਈ ਉਹ।
ਹੂੰ ਹੂੰ
ਤੇ ਇਸ ਗੱਲ ਤੋਂ ਸਾਰੇ ਅਸੀਂ ਥੋੜ੍ਹੀ ਨਫ਼ਰਤ ਹੋਈ ਸਾਨੂੰ।
ਹੂੰ
ਫਿਰ ਅਸੀਂ ਨੇ ਮੀਟਿੰਗਾਂ ਕੀਤੀਆਂ, ਪਿੰਡਾਂ ਪਿੰਡਾਂ ਜਾ ਕੇ ਮੀਟਿੰਗ ਕੀਤੀ, ਫਿਰ ਇਕੱਠੀ ਜੁਆਇੰਟ ਮੀਟਿੰਗਾਂ ਕੀਤੀਆਂ ਬਲਾਕ ਪਿੰਡਾਂ ਦੀਆਂ।
ਹੂੰ
ਉੱਥੇ ਫਿਰ ਅਸੀਂ ਕਈ ਵਾਰੀ ਉਹਨਾਂ ਨੂੰ ਮੀਟਿੰਗਾਂ ਦੇ ਵਿੱਚ ਦੱਸਦੇ ਵੀ ਰਹੇ, ਲਿਖ ਕੇ ਵੀ ਭੇਜਿਆ ਵੀ ਸਾਡੀ ਆਹ ਗੱਲ ਸੁਣ ਲਓ, ਸਾਨੂੰ ਮਜਬੂਰ ਨਾ ਕਰੋ।
ਹੂੰ ਹੂੰ
ਉਹ ਕਿਤੇ ਨਾ ਕਿਤੇ ਇਸ ਗੱਲ ਦੇ ਵਿੱਚ ਅਣਗੌਲੇ ਰਹੇ, ਸਾਨੂੰ ਅਣਗੌਲੇ ਕਰਦੇ ਰਹੇ ਤੇ ਇਸ ਗੱਲ ਤੇ ਵਿਚਾਰ ਨਹੀਂ ਹੋਇਆ ਉਹਨਾਂ ਦਾ।
ਹੂੰ
ਛੇਕੜ ਫਿਰ ਅਸੀਂ 3 ਦਿਨ ਪਹਿਲਾਂ ਅਸੀਂ ਨੇ ਮੀਟਿੰਗ ਕਰਕੇ ਸਾਰਿਆਂ ਨੇ ਸਰਬਸੰਮਤੀ ਨਾਲ ਇਸ ਜਥੇਬੰਦੀ ਤੋਂ ਅਸਤੀਫਾ ਦਿੱਤਾ ਵੀ ਅਸੀਂ ਇਸ ਜਥੇਬੰਦੀ ਤੋਂ ਬਾਹਰ ਆ ਗਏ ਹਾਂ।
ਹੂੰ
ਤੇ ਅਗਲਾ
ਦੂਸਰਾ ਡੱਲੇਵਾਲ ਦੀ ਜਿਹੜੀ ਸਿੱਧੂਪੁਰ ਜਥੇਬੰਦੀ ਚੁਣਦੇ ਹੋ, ਇਹਦੇ 'ਚ ਤੁਹਾਨੂੰ ਬਹੁਤ ਸਾਰੀਆਂ ਜਥੇਬੰਦੀਆਂ ਕੰਮ ਕਰਦੀਆਂ ਨੇ ਪੰਜਾਬ ਦੇ ਵਿੱਚ, ਇਹਦੇ 'ਚ ਕੀ ਚੰਗਾ ਲੱਗਿਆ ਵੀ ਤੁਸੀਂ ਇਸ ਜਥੇਬੰਦੀ ਨੂੰ?
ਹਾਂ, ਇਹਦੇ ਵਿੱਚ ਸਾਨੂੰ ਇਹ ਚੰਗਾ ਲੱਗਿਆ ਵੀ ਜਿਹੜਾ ਡੱਲੇਵਾਲ ਸਾਹਿਬ ਦੀ ਅਸੀਂ ਨੌਲੇਜ ਦੇਖੀ, ਇਹ ਬਹੁਤ ਡੂੰਘੇ ਢੰਗ ਨਾਲ ਕਿਸਾਨਾਂ ਦੀ ਲਾ ਲਓ, ਪਬਲਿਕ ਦੀ, ਮਜ਼ਦੂਰਾਂ ਦੀ ਬੜੇ ਤਰੀਕੇ ਨਾਲ ਗੱਲ ਕਰਦੇ ਰਹੇ ਹੈ, ਜਾਂ ਕਰਜ਼ਾ ਮਾਫੀ ਦੀ ਹੋਵੇ ਜਾਂ ਰੁਜ਼ਗਾਰ ਦੀ ਹੋਵੇ ਜਾਂ ਖੁਦਕਸ਼ੀਆਂ ਦੀ ਗੱਲ ਹੋਈ, ਉੱਥੇ ਵਧੀਆ ਢੰਗ ਨਾਲ ਲੜਾਈ ਲੜਦੇ ਰਹੇ ਹੈ। ਸਾਰਿਆਂ ਦਾ ਇੱਕ ਜਿਹੜਾ ਵੱਖਰਾ ਮੇਨ ਪੁਆਇੰਟ ਸਾਨੂੰ ਲੱਗਿਆ ਵੀ ਇਹ ਕਿਸੇ ਧਰਮ ਕਰਮ ਤੋਂ ਬਿਨਾਂ ਗੱਲ ਨਹੀਂ ਬਣਦੀ, ਇਹ ਮਤਲਬ ਗੁਰਸਿੱਖੀ ਨਾਲ ਜੁੜਿਆ ਹੋਇਆ।
ਹੂੰ ਹੂੰ
ਇਹਦਾ ਸੰਦੇਸ਼ ਸੀ ਵੀ ਤੁਸੀਂ ਜੇ ਆਪਾਂ ਗੁਰਸਿੱਖੀ ਤੋਂ ਲਾਂਭੇ ਹੋ ਗਏ, ਜਿਹੜੀ ਗੁਰੂਆਂ ਪੀਰਾਂ ਨੇ ਆਪਾਂ ਨੂੰ ਇਹ ਇੱਕ ਬਹੁਤ ਵੱਡੀ ਲੜਾਈ ਲੜ ਕੇ ਆਪਾਂ ਨੂੰ ਦਿੱਤੀ ਹੈ, ਵੀ ਇਹ ਤੋਂ ਦੂਰ ਹੋ ਗਏ ਆਪਾਂ ਸਾਰੇ ਆਪਾਂ ਨੁਕਸਾਨ 'ਚ ਜਾਵਾਂਗੇ।
ਹੂੰ ਹੂੰ।